ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਕਬੂਤਰਬਾਜ਼ ਭਰਾਵਾਂ ਨੂੰ, ਕੀ ਹਾਲ ਚਾਲ ਆ? ਕਾਇਮ ਆ ਸਿਹਤਾਂ ਬਾਈ, ਠੀਕ ਠਾਕ ਹੋ? ਚੜ੍ਹਦੀ ਕਲਾ? ਕਿੱਦਾਂ ਪੰਛੀ ਭਰਾਵਾਂ ਦੇ ਠੀਕ ਠਾਕ? ਤੇ ਇੱਕ ਤਾਂ ਬੇਨਤੀ ਕਰਨੀ ਸੀ ਵੀਰੇ, ਆਪਣਾ ਜਿਹੜਾ ਨਵਾਂ ਪੇਜ ਆ ਆਪਣੇ ਨਾਮ ਤੇ ਹੀ ਹੈ, ਜੀਤ ਧਾਲੀਵਾਲ ਮੀਨੀਆ ਕਬੂਤਰ ਕਲੱਬ। ਤੇ ਨਵਾਂ ਪੇਜ ਆ ਵੀਰੇ ਆਪਣਾ, ਪੁਰਾਣਾ ਬੰਦ ਆ, ਠੀਕ ਆ। ਨਵਾਂ ਸਿਰਫ ਆਪਾਂ ਆਪ ਹੀ ਆਪਰੇਟ ਕਰਦੇ ਆ ਤੇ ਆਉਣ ਵਾਲੀ ਜਿਹੜੀ ਜਾਣਕਾਰੀ ਆ ਸਾਰੀ ਉਹਦੇ ਤੇ ਮਿਲੂਗੀ ਭਰਾਵਾਂ ਨੂੰ। ਤੇ ਵੀਰੇ ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਸੀਗੇ ਡੀਵਾਰਮਿੰਗ ਵਾਸਤੇ, ਠੀਕ ਆ। ਅੱਗੇ ਵੀ ਆਪਾਂ ਬਰੀਫਲੀ ਯਾਨੀ ਕਿ ਪ੍ਰੋਪਰ ਤਰੀਕੇ ਨਾਲ ਦੱਸਿਆ ਵਾ, ਫਿਰ ਵੀਰੇ ਬੇਨਤੀ ਆ ਰਿਪੀਟ ਕਰਦੇ ਆ। ਤੇ ਆਪਾਂ ਜ਼ਿਆਦਾਤਰ ਵਰਤਦੇ ਆ ਨਿਲਜਾਨ, ਠੀਕ ਹੈ ਜੀ। ਤੇ ਨਿਲਜਾਨ ਵੀਰੇ ਕਰਨਾ ਕੀ ਹੈ ਕਿ ਕਬੂਤਰਾਂ ਨੂੰ ਮੰਨ ਲਓ ਵੀ ਭੁੱਖੇ ਰੱਖਣਾ ਵਾ ਇੱਕ ਦਿਨ ਪਹਿਲਾਂ, ਕੋਈ ਦਾਣਾ ਪਾਣੀ ਨਹੀਂ ਪਾਉਣਾ ਉਹਨਾਂ, ਯਾਨੀ ਕਿ ਦਾਣਾ ਨਹੀਂ ਪਾਉਣਾ, ਪਾਣੀ ਰੱਖ ਦਿਓ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਤੇ ਨਿਲਜਾਨ ਵੀਰੇ ਲਾਉਣ ਤੋਂ ਪਹਿਲਾਂ ਉਹਦੀ ਵਿਧੀ ਇਹ ਆ ਵੀ ਪਹਿਲਾਂ ਤਾਂ ਆਪਾਂ ਉਹਨੂੰ ਜਾਨਵਰਾਂ ਨੂੰ ਲਾਉਣਾ ਵਾ ਖੰਡ ਵਾਲਾ ਜਾਂ ਗੁੜ ਵਾਲਾ ਪਾਣੀ ਲਾ ਲਓ। ਲਓ ਖੰਡ ਕਿੰਨੀ ਕੁ ਮਾਤਰਾ 'ਚ ਪਾਉਣੀ ਆ, ਮੰਨ ਲਓ ਵੀ ਆਪਣੇ ਹੈਗੇ ਨੇ ਵੀਹ ਜਾਨਵਰ ਆ, ਠੀਕ ਆ, ਵੀਹ ਜਾਨਵਰਾਂ ਵਾਸਤੇ ਤੁਸੀਂ ਡੇਢ ਕੁ ਚਮਚਾ ਖੰਡ ਦਾ ਘੋਲ ਲਓ, ਠੀਕ ਹੈ ਜੀ। ਤੇ ਦਸ ਐਮ ਐਲ ਪਰ ਕਬੂਤਰ ਦਾ, ਇੱਕ ਕਬੂਤਰ ਦਾ ਦਸ ਐਮ ਐਲ ਪਾਣੀ ਦੇ ਹਿਸਾਬ ਨਾਲ। ਤੇ ਨਿੱਘੇ ਜਿਹੇ ਪਾਣੀ ਦੇ ਵਿੱਚ ਖੰਡ ਪਾ ਲਓ, ਖੁਰ ਜਾਂਦੀ ਆ। ਤੇ ਗੁੜ ਪਾਉਣਾ ਵਾ, ਡਲੀ ਗੁੜ ਦੀ ਪਾ ਲਓ, ਠੀਕ ਹੈ ਜੀ। ਦੋਨਾਂ ਚੋਂ ਇੱਕ ਚੀਜ਼ ਪਾ ਸਕਦੇ ਆ। ਤੇ ਉਹ ਮੇਰੇ ਵੀਰ ਪਹਿਲਾਂ ਕਬੂਤਰਾਂ ਨੂੰ ਦਸ ਦਸ ਐਮ ਐਲ ਲਾ ਦਿਓ, ਠੀਕ ਆ। ਡੇਢ ਕੁ ਘੰਟਾ ਗੈਪ ਪਾ ਲਓ ਪਾਣੀ ਲਾਉਣ ਤੋਂ ਬਾਅਦ ਖੰਡ ਵਾਲਾ। ਉਸ ਤੋਂ ਬਾਅਦ ਤੁਸੀਂ ਇੱਕ ਲੀਟਰ ਪਾਣੀ ਦੇ ਵਿੱਚ ਬਾਰਾਂ ਐਮ ਐਲ ਪੈਣੀ ਆ ਵੀਰੇ। ਇੱਕ ਲੀਟਰ ਪਾਣੀ 'ਚ ਨਿਲਜਾਨ ਬਾਰਾਂ ਐਮ ਐਲ ਪਾ ਕੇ, ਠੀਕ ਹੈ ਜੀ, ਦਸ ਦਸ ਐਮ ਐਲ ਪਹਿਲਾਂ ਲਾ ਦਿਓ ਨਲਕੀ ਕਬੂਤਰਾਂ ਨੂੰ। ਤੇ ਜਦ ਨੂੰ ਤੁਸੀਂ ਬਾਰੀ ਆਏ ਯਾਨੀ ਕਿ ਕਬੂਤਰਾਂ ਨੂੰ ਲਾ ਕੇ ਹਟੋਗੇ, ਮਗਰ ਹੀ ਦਸ ਦਸ ਐਮ ਐਲ ਦੂਜਾ ਲਾਉਣਾ ਸਟਾਰਟ ਕਰ ਦੇਣਾ। ਜਿੰਨੀ ਵੀ ਵੀਰੇ ਪੋਟੇ ਦੇ ਵਿੱਚ ਗੰਦਗੀ ਆ, ਪੇਟੀ ਦੇ ਵਿੱਚ ਆ, ਸਾਰੀ ਚੱਕ ਲਿਆਊਗੀ, ਠੀਕ ਹੈ ਜੀ। ਇਹ ਵੀਰੇ ਵੀਹਾਂ ਤੋਂ ਬਾਈਆਂ ਦਿਨਾਂ ਬਾਅਦ ਫੇਰ ਰਿਪੀਟ ਕਰਨੀ ਆ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਤਿੰਨਾਂ ਮਹੀਨਿਆਂ ਬਾਅਦ ਫਿਰ ਤੋਂ ਲਾ ਸਕਦੇ ਆ, ਠੀਕ ਹੈ ਮੇਰੇ ਭਰਾ। ਤੇ ਰਿਜ਼ਲਟ ਤੁਹਾਨੂੰ ਪੂਰਾ ਆਊਗਾ ਇਹਦਾ ਇੱਕ ਸੌ ਇੱਕ ਪਰਸੈਂਟ। ਤੇ ਬਾਕੀ ਮੇਰੇ ਵੀਰ ਬਣੇ ਨਾ ਬਾਹਲੀਆਂ ਨਾ ਦਵਾਈਆਂ ਨਾ ਐਂਟੀਬਾਇਓਟਿਕ ਵਗੈਰਾ ਜਾਂ ਕੁਛ ਹੋਰ ਲੋੜ ਤੋਂ ਵੱਧ ਨਾ ਪਾਇਆ ਕਰੋ। ਜਿਹੜੀ ਤੁਸੀਂ ਸਟਰੋਂਗ ਦਵਾਈ ਲਾਉਂਦੇ ਆ ਜਾਨਵਰ ਨੂੰ ਡਿਵਾਰਮਿੰਗ ਵਾਸਤੇ, ਠੀਕ ਆ, ਉਦੋਂ ਵੀਰੇ ਤੁਹਾਨੂੰ ਜਾ ਕੇ ਕੋਈ ਲੀਵਰ ਟੌਨਿਕ ਵਗੈਰਾ ਜਾਂ ਕੁਛ ਪਾਉਣ ਦੀ ਲੋੜ ਪੈਣੀ ਆ। ਨਿਲਜਾਨ ਕਬੂਤਰਾਂ ਨੂੰ ਧੱਕਾ ਨਹੀਂ ਮਾਰਦੀ ਬਿਲਕੁਲ ਵੀ। ਤੇ ਗੰਦਗੀ ਦੇਖਿਓ ਤੁਸੀਂ ਕਿਵੇਂ ਨਿਕਲਦੀ ਅੰਦਰੋਂ ਜਾਨਵਰਾਂ ਦੇ, ਫੁੱਲ ਸਾਫ਼ ਕਰੂਗੀ ਤੇ ਕਬੂਤਰ ਵੀ ਥੱਲਿਓਂ ਵੇਟ ਵੀ ਬਣਾਉਣਗੇ, ਲਾਲ ਵੀ ਹੋ ਜਾਣਗੇ। ਬਸ ਇਹਦੇ ਵਿੱਚ ਜ਼ਿਆਦਾ ਧਿਆਨ ਦੇਣ ਵਾਲੀ ਕੀ ਹੁੰਦੀ ਹੈ, ਇੱਕ ਤਾਂ ਜਦੋਂ ਕਬੂਤਰ ਪੱਟੇ ਹੁੰਦੇ ਆ ਉਦੋਂ ਨਾ ਵੀਰੇ ਡਿਵਾਰਮਿੰਗ ਕਰੋ ਕਿਸੇ ਵੀ ਦਵਾਈ ਦੀ, ਠੀਕ ਹੈ। ਤੇ ਇੱਕ ਜਦੋਂ ਆਪਾਂ ਝਾੜੇ ਹੁੰਦੇ ਆ ਜਾਨਵਰ, ਇੱਕ ਉਦੋਂ ਨਾ ਕਰੋ। ਤੇ ਕਈ ਵੀਰ ਭਰਾ ਕੀ ਕਰਦੇ ਆ ਕਿ ਆ ਸੋਕੇ ਤੋਂ ਵੀ ਹਨਾ ਸਾਰੀਆਂ ਗੋਲੀਆਂ, ਸਾਰੀਆਂ ਦਵਾਈਆਂ ਹੀ ਚੱਲੀ ਜਾਂਦਾ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀਰੇ, ਜਿੱਥੋਂ ਤੁਹਾਨੂੰ ਆਰਾਮ ਆਉਂਦਾ ਫੋਲੋ ਕਰੋ, ਕੋਈ ਪ੍ਰੋਬਲਮ ਨਹੀਂ। ਚੀਜ਼ ਉਹ ਦੱਸਾਂਗੇ ਜਿਹਦਾ ਤੁਹਾਨੂੰ ਰਿਜ਼ਲਟ ਮਿਲੂ। ਸੋਕੇ ਦਾ ਤਾਂ ਕੰਮ ਹੀ ਸਿੰਪਲ ਜਿਹਾ ਆ। ਕਬੂਤਰ ਸੋਕੇ 'ਚ ਜਦੋਂ ਜਾਂਦਾ ਵਾ, ਉਹਦਾ ਵੱਡਾ ਕਾਰਨ ਹੁੰਦਾ ਜਾਨਵਰ ਦਾਣਾ ਖਾ ਲੈਂਦਾ, ਪਾਣੀ ਘਟਾ ਜਾਂਦੇ ਆ, ਠੀਕ ਹੈ ਜੀ। ਤੇ ਜਾਂ ਫਿਰ ਜਿਹੜੇ ਜਾਨਵਰਾਂ ਨੂੰ ਅੰਦਰੋਂ ਆਪਾਂ ਪ੍ਰੋਪਰ ਯਾਨੀ ਕਿ ਸੈੱਟ ਨਹੀਂ ਕਰਦੇ, ਮਲੱਪ ਵਗੈਰਾ ਨਹੀਂ ਕੱਢਦੇ, ਬਿੱਠਾਂ ਚੁੱਕਦੇ ਆ, ਉਦੋਂ ਬਾਅਦ 'ਚ ਵੀਰੇ ਜਾ ਕੇ ਇਹਨਾਂ ਨੇ ਹੱਡੀ ਕੱਢਣੀ ਆ, ਠੀਕ ਹੈ ਵੀਰੇ। ਸੋ ਉਹਨਾਂ ਦੋਨਾਂ ਚੀਜ਼ਾਂ ਦੇ ਬਚਾਅ ਲਈ ਇੱਕ ਤਾਂ ਖੁੱਡੇ ਦੀ ਸਫਾਈ ਕਰੋ, ਇੱਕ ਜਦੋਂ ਦਾਣਾ ਪਾਉਂਦੇ ਹੋ ਤਾਂ ਗੌਰ ਕਰ ਲਿਆ ਕਰੋ ਵੀ ਜਾਨਵਰ ਦਾਣੇ ਨੂੰ ਕਿਹੜਾ ਭੱਜ ਕੇ ਆ ਰਿਹਾ, ਕਿਹੜਾ ਨਹੀਂ ਆ ਰਿਹਾ, ਤੇ ਉਦੋਂ ਤੁਸੀਂ ਇਹ ਚੀਜ਼ ਕੈਚ ਕਰ ਸਕਦੇ ਆ। ਬਾਕੀ ਖੁੱਡੇ ਦੇ ਵਿੱਚ ਤਾਂ ਬਿੱਠਾਂ 'ਚ ਤੁਸੀਂ ਦਾਣਾ ਨਿਗਾਹ ਰੱਖੋਗੇ ਨਾ, ਦਾਣਾ ਪਾਉਣ ਵੇਲੇ ਵੀ ਮੰਨ ਲਓ ਵੀ ਜਿਵੇਂ ਸਫਾਈ ਇੱਕ ਦੋ ਦਿਨ ਰੁੱਕ ਕੇ ਕਰਦੇ ਆ, ਤੁਹਾਨੂੰ ਵੈਸੇ ਖੁੱਡੇ 'ਚ ਪਤਾ ਲੱਗ ਜਾਂਦਾ ਵੀ ਯਾਰ ਬਿੱਠਾਂ ਗਾਇਬ ਹੋ ਰਹੀਆਂ, ਠੀਕ ਆ, ਵੀ ਕੋਈ ਨਾ ਕੋਈ ਜਾਨਵਰ ਆ ਜਿਹੜੇ ਮੂੰਹ ਮਾਰ ਰਹੇ ਆ। ਤੇ ਉਹਦੇ ਬਚਾਅ ਲਈ ਹੈਗਾ ਵੀ ਸਿੰਪਲ ਤਰੀਕਾ, ਪਹਿਲਾਂ ਤਾਂ ਕਬੂਤਰਾਂ ਨੂੰ ਭੁੱਖੇ ਰੱਖ ਕੇ ਖੱਟੀ ਲੱਸੀ ਹੋਵੇ ਘਰ ਦੀ, ਘੱਟੋ ਘੱਟ ਚਾਰ ਪੰਜ ਦਿਨ ਪੁਰਾਣੀ ਹੋਵੇ, ਖੱਟੀ ਲੱਸੀ ਲਓ। ਖੱਟੀ ਲੱਸੀ ਦਸ ਐਮ ਐਲ ਲੱਸੀ ਲੈ ਲੈਣੀ ਆ, ਅੱਠ ਬੂੰਦਾਂ ਪਾ ਲੈਣੀਆਂ ਨਿਲਜਾਨ ਦੀਆਂ, ਠੀਕ ਆ। ਤੇ ਖਾਲੀ ਪੇਟ ਕਬੂਤਰ ਨੂੰ ਲਾਉਣੀ ਆ ਇਹ, ਤੇ ਵਿੱਚ ਪਾ ਲੈਣਾ ਸਾਦਾ ਦਸ ਐਮ ਐਲ ਪਾਣੀ, ਵੀਹ ਐਮ ਐਲ ਦੀ ਨਲਕੀ ਬਣਾ ਲੈਣੀ ਆ ਤੁਸੀਂ। ਜਿਹੜਾ ਕਬੂਤਰ ਤੁਹਾਡਾ ਹੱਡੀ ਕੱਢਦਾ, ਬਿੱਠਾਂ ਨੂੰ ਮੂੰਹ ਮਾਰਦਾ, ਠੀਕ ਆ, ਤੇ ਸੋਕੇ 'ਚ ਨੂੰ ਜਾਂਦਾ, ਉਹਦੇ ਲਈ ਇਹ ਹੱਲ ਕਰ ਲਿਓ। ਤੇ ਤੁਹਾਨੂੰ ਇੱਕ ਵਾਰੀ ਜਦੋਂ ਇਹ ਲਾਤੀ, ਉਦੋਂ ਬਾਅਦ ਦੇ ਵਿੱਚ ਜਦੋਂ ਖਿੱਚ ਗਿਆ ਇਹ, ਸਾਦੇ ਪਾਣੀ ਦੀ ਦਸ ਐਮ ਐਲ ਦੀ ਨਲਕੀ ਲਾ ਦਿਓ, ਜਿਹੜਾ ਕੁਛ ਮਰਜ਼ੀ ਦਾਣਾ ਪਾਣੀ ਪਾਈ ਜਾਓ, ਘੋੜੇ ਵਰਗਾ ਹੋ ਜੂ ਕਬੂਤਰ। ਪਹਿਲੀ ਵਾਰੀ 'ਚ ਹੀ ਰਾਂ ਸੈੱਟ ਆ ਜੂ ਕਾਬਲੀ। ਤਾਂ ਜੇ ਫਿਰ ਲੱਗਦਾ ਵਾ ਗੈ ਥੋੜ੍ਹਾ ਜਿਹਾ ਨਾ ਵੇਟ ਕਰ ਲਿਆ ਕਰੋ ਮੇਰੇ ਵੀਰੇ, ਇਹ ਨਹੀਂ ਹੈ ਵੀ ਸੁਬਾਹ ਦਵਾਈ ਲਈ ਸ਼ਾਮ ਨੂੰ ਰਿਜ਼ਲਟ, ਇੱਕ ਦੋ ਦਿਨ ਜਾਨਵਰ ਰਿਕਵਰ ਕਰਨ ਨੂੰ ਲੈਂਦਾ। ਤੇ ਜੇ ਤੁਹਾਨੂੰ ਲੱਗਦਾ ਵੀ ਮਾੜੀ ਮੋਟੀ ਕਸਰ ਰਹਿ ਗਈ, ਪੰਜਾਂ ਸੱਤਾਂ ਦਿਨਾਂ ਬਾਅਦ ਫੇਰ ਰਿਪੀਟ ਕਰ ਦਿਓ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਆਊ। ਬਾਕੀ ਆਪਾਂ ਹਰੀਆਂ ਮਿਰਚਾਂ ਵਾਲਾ ਵੀ ਦੱਸਿਆ ਸੀਗਾ, ਆਪਣਾ ਲਾਲ ਮਿਰਚ ਵਾਲਾ, ਸੁੱਕੀ ਵਾਲਾ ਜਿਹੜਾ ਤੇਲ ਵਾਲਾ ਫਾਰਮੂਲਾ, ਠੀਕ ਆ, ਉਹ ਵੀ ਵੀਰੇ ਸਰ੍ਹੋਂ ਦੇ ਤੇਲ ਦੇ ਵਿੱਚ ਭਿਉਂ ਕੇ ਆਪਾਂ ਰਾਤ ਨੂੰ ਛੱਡ ਦਿਓ ਮਿਰਚ ਸੁੱਕੀ ਲਾਲ ਮਿਰਚ, ਉਦੋਂ ਬਾਅਦ 'ਚ ਬੀ ਕੱਢ ਕੇ ਮਿਰਚ ਦੇ ਪੀਸ ਕਰ ਲਓ ਤਿੰਨ ਕੁ, ਜਿੰਨੀ ਕੁ ਜਾਨਵਰ ਸੌਖਾ ਲੰਘਾ ਲਵੇ, ਠੀਕ ਆ। ਕੋਈ ਪਾਣੀ ਨਹੀਂ ਲਾਉਣਾ ਉੱਤੋਂ ਦੀ, ਕੁਛ ਨਹੀਂ ਕਰਨਾ, ਬਸ ਖਾਲੀ ਪੇਟ ਜਾਨਵਰ ਨੂੰ ਦੇ ਦਿਓ ਉਹ, ਉਹਦੇ ਨਾਲ ਵੀ ਤੁਹਾਡਾ ਜਾਨਵਰ ਸੋਕੇ ਚੋਂ ਨਿਕਲ ਜਾਂਦਾ। ਤੇ ਬਾਕੀ ਵੀਰੇ ਅਪਡੇਟ ਜਿੰਨੇ ਕੁ ਭਰਾਵਾਂ ਦੇ ਨਾ ਸਵਾਲ, ਕਿਉਂਕਿ ਮੈਸੇਜ ਟੈਪ ਕਰਕੇ ਐਕਸਪਲੇਨ ਕਰਨਾ ਔਖਾ ਲੱਗਦਾ, ਕਦੀ ਕਈ ਚੀਜ਼ਾਂ ਸਮਝਾਈਆਂ ਜਾਂਦੀਆਂ, ਕਈ ਨਹੀਂ, ਤੇ ਵੀਡੀਓ ਦੇ ਵਿੱਚ ਆਪਾਂ ਆਏ ਆ ਵੀ ਇੱਕ ਦੇ ਵਿੱਚ ਹੀ ਟਰਾਈ ਕਰੀਦੀ ਆ ਸਾਰੇ ਭਰਾਵਾਂ ਦਾ ਜਵਾਬ ਦਿੱਤਾ ਜਾਵੇ। ਤੇ ਜੇ ਕੋਈ ਵੀਰੇ ਚੀਜ਼ ਰਹਿ ਗਈ, ਕੋਈ ਗੱਲ ਨਹੀਂ, ਮੈਸੇਜ ਮਾਰ ਦਿਓ, ਫੇਰ ਆਪਾਂ ਦੱਸ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਤੇ ਆਹ ਦਿਨਾਂ ਦੇ ਵਿੱਚ ਨਾ ਜਦੋਂ ਹਵਾ ਹੁਵਾ ਵੱਜਦੀ ਹੁੰਦੀ ਹੈ ਜਾਨਵਰਾਂ ਨੂੰ, ਜਿਵੇਂ ਤੱਤਾ ਠੰਡਾ ਮੌਸਮ, ਹੁਣ ਤਾਂ ਵੈਸੇ ਮੌਸਮ ਬਦਲ ਗਿਆ, ਬੁਖਾਰ 'ਚ ਬਹੁਤ ਜਾਂਦੇ ਆ ਵੀਰੇ ਜਾਨਵਰ। ਤਕਰੀਬਨ ਭਰਾਵਾਂ ਦੇ ਜਾਨਵਰ ਇਕੱਠੇ ਹੋ ਕੇ ਬਹਿਣ ਲੱਗ ਜਾਂਦੇ ਆ, ਬੁਖਾਰ 'ਚ ਜਾਂਦੇ ਆ। ਇੱਕ ਤਾਂ ਵੀਰੇ ਖੁੱਡਿਆਂ ਦੇ ਵਿੱਚੋਂ ਜਿਨ੍ਹਾਂ ਨੇ ਭਰਾਵਾਂ ਨੇ ਹਜੇ ਨਹੀਂ ਕੱਢੇ ਕੁੱਜੇ, ਠੀਕ ਆ, ਉਹ ਕੱਢ ਦਿਓ। ਨੰਬਰ ਦੋ ਦੇ ਵਿੱਚ ਜਿਹੜਾ ਪਾਣੀ ਆ ਸੁਬਾਹ ਸ਼ਾਮ ਘੰਟਾ ਘੰਟਾ ਰੱਖਿਆ ਕਰੋ, ਉਦੋਂ ਬਾਅਦ ਚੱਕ ਦਿਆ ਕਰੋ, ਪਾਣੀ ਨਾ ਛੱਡਿਆ ਕਰੋ ਖੁੱਡਿਆਂ ਦੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਹੈਗਾ ਵਾ ਦਾਣਾ ਪਾਣੀ ਪ੍ਰੋਪਰ ਵੀਰੇ ਆਪਦਾ ਲਿਮਟ ਦਾ ਪਾਓ ਦਾਣਾ, ਦਾਣਾ ਪਾਓ ਸ਼ਾਮਾਂ ਨੂੰ ਜਾ ਕੇ, ਛੇ ਵਜੇ ਪੰਜ ਵਜੇ ਦੇ ਗੇਟ ਦੇ ਵਿੱਚ ਜਾਨਵਰ ਵਧੀਆ ਪੋਟ ਭਰਿਆ ਹੁੰਦਾ ਜਾਨਵਰ ਦਾ, ਸ਼ਾਮ ਨੂੰ ਲੇਟ ਦਾਣਾ ਬਣਾ, ਰਾਤ ਨੂੰ ਠੰਡ ਵੀ ਨਹੀਂ ਮਨਾਉਂਦਾ, ਠੀਕ ਆ, ਆਪਦਾ ਵਧੀਆ ਸੈੱਟ ਰਹਿੰਦਾ ਕੰਮ। ਜਿਹੜਾ ਤੁਸੀਂ ਦਾਣਾ ਤੜਕੇ ਟਾਈਮ ਨਾਲ ਪਾ ਲੈਂਦੇ ਆ, ਠੀਕ ਆ, ਤੇ ਇੱਕ ਲੋੜ ਤੋਂ ਵੱਧ ਪਾ ਦਿੰਦੇ ਆ, ਪੋਟ ਭਰ ਲੈਂਦੇ ਆ ਜਾਨਵਰ, ਪੋਟਾ ਬਲੌਕ ਕਰ ਲੈਂਦੇ ਆ। ਹੁਣ ਵਿੱਚ ਵੀਰ ਭਰਾ ਸਰ੍ਹੋਂ ਦੀ ਮਾਤਰਾ ਬਹੁਤ ਜ਼ਿਆਦਾ ਕਰੀ ਰੱਖਦੇ ਆ। ਸਰ੍ਹੋਂ ਵੀਰੇ ਠੰਡੇ ਦਿਨਾਂ 'ਚ ਇੰਨੀ ਨਹੀਂ ਪਾਈਦੀ, ਸਰ੍ਹੋਂ ਗਲਦੀ ਨਹੀਂ, ਠੀਕ ਆ। ਡਾਇਰੀਆ ਵੀ ਹੁੰਦਾ ਜਿਹਨੂੰ ਕਹਿ ਦਿੰਦੇ ਆ, ਪਾਣੀ ਵਾਲੀਆਂ ਬਿੱਠਾਂ ਲੱਗ ਜਾਂਦੇ ਆ ਜਾਨਵਰ। ਪੋਟ ਬਲੌਕ ਕਰ ਗਿਆ ਸਿਆਲਾਂ ਦੇ ਵਿੱਚ ਕਬੂਤਰ ਪੋਟ ਬਲੌਕ ਕਰ ਜਾਵੇ, ਬੈਠਾ ਬੈਠਾ ਚੱਲ ਜੂ, ਤਕਰੀਬਨ ਬੰਦਿਆਂ ਨੂੰ ਛੇਤੀ ਸਮਝ 'ਚ ਨਹੀਂ ਆਉਂਦੀ ਗੱਲ ਵੀ ਚੱਕਰ ਕੀ ਪੈ ਗਿਆ। ਹੁਣ ਆਹ ਵਾਇਰਸ ਨੂੰ ਲੈ ਕੇ ਬਹੁਤ ਚੱਲਦਾ ਚੱਕਰ ਵੀ ਯਾਰ ਸਾਡੇ ਕਬੂਤਰਾਂ ਨੂੰ ਵਾਇਰਸ ਪੈ ਗਿਆ। ਵੀਰੇ ਜੇ ਕਬੂਤਰ ਇਕੱਠਾ ਹੋ ਕੇ ਬਹਿ ਗਿਆ, ਇਹਦਾ ਮਤਲਬ ਇਹ ਨਹੀਂ ਵੀ ਵਾਇਰਸ ਹੋ ਗਿਆ। ਪਹਿਲਾਂ ਇਹ ਤਾਂ ਦੇਖੋ ਵੀ ਸਾਡੇ ਜਾਨਵਰ ਨੂੰ ਬੁਖਾਰ ਤਾਂ ਨਹੀਂ ਹੈ। ਬੁਖਾਰ ਦਾ ਤੁਸੀਂ ਨੋਟ ਕਿਵੇਂ ਕਰੋਗੇ ਵੀ ਚੰਗੇ ਭਲੇ ਕਬੂਤਰ ਬੈਠੇ ਇੱਕਦਮ ਇਕੱਠੇ ਹੋ ਕੇ ਬਹਿ ਜਾਂਦੇ ਆ, ਬੈਠ ਠੀਕ ਕਰਦੇ ਆ ਵੀਰੇ, ਪੈਰ ਦੇਖ ਲਿਓ ਬਰਫ਼ 'ਚ ਲੱਗੇ ਹੋਣਗੇ ਕਬੂਤਰ ਦੇ, ਠੀਕ ਆ, ਜਮਾਂ ਐਨ ਗੜੇ ਵਰਗੇ ਪੈਰ ਹੋ ਜਾਂਦੇ ਆ, ਠੰਡੇ ਹੋ ਜਾਂਦੇ ਆ ਪੈਰ। ਤੇ ਟੈਰਾਮਾਈਸਿਨ ਆ ਜਿਹੜਾ ਹਿਊਮਨ ਵਾਲਾ ਵਾ, ਪੀਲੇ ਰੰਗ ਦਾ ਆਉਂਦਾ ਕੈਪਸੂਲ, ਪੰਜ ਸੌ ਐਮ ਜੀ ਲਿਆਓ, ਠੀਕ ਆ, ਤੁਹਾਡਾ ਅਠਾਰਾਂ ਤੋਂ ਵੀਹਾਂ ਕਬੂਤਰਾਂ ਨੂੰ ਲੱਗ ਜਾਣਾ ਉਹ। ਉਹਨੂੰ ਮੇਰਾ ਵੀਰ ਬਣਿਆ ਘਰੇ ਲੱਸੀ ਹੈਗੀ ਆ, ਠੀਕ ਆ, ਲੱਸੀ 'ਚ ਫੈਂਟ ਲਓ, ਉਸ ਹਿਸਾਬ ਨਾਲ ਵੀਹ ਵੀਹ ਐਮ ਐਲ ਦੀ ਨਲਕੀ ਬਣਾ ਲਓ, ਠੀਕ ਆ। ਸਾਦੇ ਪਾਣੀ 'ਚ ਵੀ ਦੇ ਸਕਦੇ ਹੋ, ਉਹ ਵੀ ਕੋਈ ਗੱਲ ਨਹੀਂ, ਨਹੀਂ ਤਾਂ ਦਹੀਂ 'ਚ ਫੈਂਟ ਲਈਦਾ, ਦਹੀਂ ਦੀ ਕੌਲੀ ਦੇ ਯਾਨੀ ਕਿ ਚਾਰ ਪੰਜ ਵੱਡੇ ਚਮਚੇ ਲੈ ਲਓ ਤੇ ਉਹਦੇ ਵਿੱਚ ਦਹੀਂ ਦੇ ਉਹਦੇ ਵਿੱਚ ਪਾ ਕੇ ਕੈਪਸੂਲ, ਤੇ ਉਦੋਂ ਬਾਅਦ 'ਚ ਉਹਨੂੰ ਪਤਲਾ ਕਰ ਲਓ ਵਿੱਚ ਪਾਣੀ ਪਾ ਕੇ, ਤੇ ਉਹਦੀ ਨਲਕੀ ਨਲਕੀ ਬਣਾ ਕੇ ਦੇ ਦਿਆ ਕਰੋ। ਬਾਕੀ ਜਿਹੜੇ ਮੇਰੇ ਵੀਰ ਭਰਾ ਸਰਿੰਜਾਂ ਵੀ ਵਰਤਦੇ ਆ ਨਾ, ਜਿਹੜੀ ਬਿਮਾਰ ਕਬੂਤਰ ਦੇ ਮੂੰਹ 'ਚ ਸਰਿੰਜ ਧੱਕ ਦਿੰਦੇ ਆ ਉਹੀ ਦੂਜੇ ਦੇ ਵੀਰੇ, ਉਹ ਵੀ ਗਾਂਹ ਦੀ ਗਾਂਹ ਵੱਧਦਾ ਆ ਕੰਮ। ਬਿਮਾਰ ਕਬੂਤਰ ਪਾਣੀ ਵੀ ਪੀਊਗਾ, ਨਾਲ ਦੀ ਨਾਲ ਦੂਜਿਆਂ ਨੂੰ ਵੀ ਖਰਾਬ ਕਰੂਗਾ। ਡੋਲੀਆਂ 'ਚ ਚੱਕ ਲਿਆ ਕਰੋ ਜਿਹੜੇ ਜਾਨਵਰ ਦਾ ਤੁਹਾਨੂੰ ਲੱਗਦਾ ਹੁੰਦਾ ਵੀ ਯਾਰ ਇਹ ਜਾਨਵਰ ਸਾਡਾ ਬਿਮਾਰ ਆ ਜਾਂ ਕੋਈ ਇਹਨੂੰ ਕੋਈ ਉਨੀ ਇੱਕੀ ਪ੍ਰੋਬਲਮ ਆ, ਉਹਨੂੰ ਅੱਡ ਕਰ ਲਿਆ ਕਰੋ, ਠੀਕ ਆ। ਤੇ ਲੋੜ ਤੋਂ ਵੱਧ ਸਪਰੇਅ ਨਾ ਮੇਰੇ ਵੀਰ ਬਣਿਆ ਮਾਰਿਆ ਕਰੋ, ਬਾਹਲੀਆਂ ਸਪਰੇਆਂ ਵੀ ਮਾੜੀਆਂ। ਇੱਕ ਹੁਣ ਅਸਲ ਵਿੱਚ ਨਾ ਭੇਡ ਚਾਲ ਵਾਲਾ ਕੰਮ ਹੋ ਜਾਂਦਾ, ਠੀਕ ਆ, ਕਈਆਂ ਨੂੰ ਗੁੱਸਾ ਵੀ ਲੱਗੂ। ਜਿਹੜੀ ਵਿਕਰੌਨ ਆ ਉਹਦੇ ਉੱਤੇ ਸਪੈਸ਼ਲ ਲਿਖਿਆ ਹੋਇਆ ਵਾ ਵੀ ਆਪਦੀਆਂ ਅੱਖਾਂ ਦਾ ਧਿਆਨ ਰੱਖੋ। ਯਾਰ ਤੁਸੀਂ ਭਰ ਭਰ ਕੇ ਪਿਚਕਾਰੀਆਂ ਕਬੂਤਰਾਂ ਦੀਆਂ ਅੱਖਾਂ 'ਚ ਵੀ ਮਾਰੀ ਜਾਂਦੇ ਆ, ਠੀਕ ਹੈ। ਜੇ ਉਹ ਬੋਲਦੇ ਨਹੀਂ ਵਿਚਾਰੇ, ਯਾਰ ਆਪਾਂ ਤਾਂ ਧਿਆਨ ਰੱਖਣਾ ਹੀ ਆ, ਆਪਦਾ ਵੀ ਧਿਆਨ ਰੱਖੋ ਵੀਰੇ, ਅੱਖਾਂ ਦੇ ਨਾਲ ਹੀ ਜਹਾਨ ਆ। ਕਮਲਾ ਕੰਮ ਨਾ ਕਰਿਆ ਕਰੋ ਮੇਰੇ ਵੀਰ ਬਣਾ। ਕੋਈ ਵੀ ਚੀਜ਼ ਵਰਤਦੇ ਹੋ ਨਾ, ਜਿਹਨੂੰ ਮਰਜ਼ੀ ਫੋਲੋ ਕਰੋ ਮੇਰੇ ਭਰਾ, ਸਾਰੇ ਆਪਣਾ ਇੱਕ ਪਰਿਵਾਰ ਆ, ਕਬੂਤਰਬਾਜੀ ਜਿਹੜਾ ਆਪਣਾ ਇੱਕ ਪਰਿਵਾਰ ਆ ਵੀਰੇ। ਜਿਹਨੂੰ ਜਿੱਥੇ ਤੁਹਾਡਾ ਦਿਲ ਖੜਦਾ, ਜਿਹਦੇ ਤੇ ਦਿਲ ਖੜਦਾ ਉਹਨੂੰ ਫੋਲੋ ਕਰੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ, ਠੀਕ ਆ। ਪਰ ਕੋਈ ਵੀ ਚੀਜ਼ ਦੀ ਜਿਹੜੀ ਅਧੂਰੀ ਜਾਣਕਾਰੀ ਆ ਨਾ, ਉਹ ਹਾਨੀਕਾਰਕ ਆ, ਠੀਕ ਆ। ਮੇਰੇ ਵੀਰ ਬਣੇ ਮਾੜਾ ਜਿਹਾ ਨਾ ਗੌਰ ਕਰ ਲਿਆ ਕਰੋ, ਆਪ ਪੜ੍ਹ ਲਓ। ਆਪਣੇ ਅੱਜ ਕੱਲ੍ਹ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ, ਕਿਸੇ ਤੋਂ ਹੈਲਪ ਲੈ ਲਿਆ ਕਰੋ, ਕਿਸੇ ਸਿਆਣੇ ਬੰਦੇ ਦੀ ਸਲਾਹ ਲੈ ਲਿਆ ਕਰੋ। ਡਾਕਟਰੀ ਕਰਕੇ ਨੁਕਸਾਨ ਕਰਕੇ ਉਦੋਂ ਬਾਅਦ ਦੇ ਵਿੱਚ ਫਿਰ ਆਪਣਾ ਵੀ ਮਨ ਦੁਖਦਾ, ਆਪਣੀ ਖੇਡ ਵੀ ਖਰਾਬ ਹੁੰਦੀ ਆ ਸਾਰਾ ਸੀਜ਼ਨ, ਹੈ ਨਾ। ਸੋ ਇਹਨਾਂ ਚੀਜ਼ਾਂ ਦਾ ਮੇਰੇ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਗੌਰ ਕਰਿਆ ਕਰੋ ਮੇਰੇ ਵੀਰ ਭਰਾ, ਤੇ ਪ੍ਰੋਪਰ ਆਪਦੀ ਜਾਣਕਾਰੀ ਲੈ ਕੇ ਫਿਰ ਉਹ ਚੀਜ਼ ਵਰਤੋ, ਠੀਕ ਹੈ ਜੀ। ਤੇ ਬਾਕੀ ਮੇਰੇ ਭਰਾ ਹੋਰ ਇੱਕ ਵੀਰ ਨੇ ਪੁੱਛਿਆ ਸੀਗਾ, ਰੱਬ ਭਲਾ ਕਰੇ, ਦਾਣੇ ਦਾ। ਦਾਣਾ ਦਾ ਵੀਰੇ ਹੁਣ ਸਿਆਲਾਂ ਦੇ ਵਿੱਚ ਕਈ ਵੀਰ ਭਰਾ ਮਾਤਰਾ ਹੀ ਬਹੁਤ ਜ਼ਿਆਦਾ ਸਿੱਟੀ ਜਾਂਦੇ ਆ ਸੁੱਕੇ ਛੋਲੇ, ਠੀਕ ਆ। ਜੇ ਹੁਣ ਦਸ ਕਿੱਲੋ ਕਣਕ ਆ, ਵਿੱਚ ਚਾਰ ਕਿੱਲੋ ਛੋਲੇ ਪਾਈ ਜਾਂਦੇ ਆ, ਵੀਰੇ ਤੁਹਾਡੇ ਕਬੂਤਰਾਂ ਨੇ ਸੋਕੇ 'ਚ ਜਾਣਾ ਹੀ ਆ, ਪਾਣੀ ਦੀ ਕਮੀ ਕਿੱਥੋਂ ਪੂਰੀ ਕਰ ਲਓਗੇ ਕਬੂਤਰਾਂ ਨੂੰ? ਮੰਨ ਲਓ ਵੀ ਪੰਜਾਹ ਕਿੱਲੋ ਕਣਕ ਆ, ਧੋ ਸਵਾਰ ਕੇ ਬਣਾਓ, ਪੰਜਾਹ ਕਿੱਲੋ ਕਣਕ ਦੇ ਵਿੱਚ ਵੀਰੇ ਚਾਰ ਕਿੱਲੋ ਦਲੇ ਛੋਲੇ ਪਾ ਲਓ, ਠੀਕ ਆ, ਤੇ ਢਾਈ ਕੁ ਕਿੱਲੋ ਸੋਇਆਬੀਨ ਨਹੀਂ ਮੁੱਕਦੀ, ਤੇ ਬਾਕੀ ਇਹਦੇ ਵਿੱਚ ਚੌਲਾਂ ਦੀ ਟੁੱਟ ਆ ਜਿਹੜੀ ਉਹ ਦੋ ਢਾਈ ਕਿੱਲੋ ਪਾ ਲਓ, ਤੇ ਮੂੰਗੀ ਘਰ ਦੀ ਹੋਵੇ, ਰੇਹ ਸਪਰੇਅ ਤੋਂ ਬਚਾ ਜਿੰਨਾ ਹੋ ਸਕਦਾ ਕਰੋ, ਠੀਕ ਆ, ਤੇ ਉਹ ਤਿੰਨ ਚਾਰ ਕਿੱਲੋ ਵੀਰੇ ਉਹ ਮੁੱਕਦੀ ਨਹੀਂ ਹੈਗੀ, ਤੁਹਾਡਾ ਦਾਣਾ ਵਧੀਆ ਪਰਫੈਕਟ ਬਣ ਜਾਂਦਾ। ਤੁੰਨਣ ਨੂੰ ਇਹਨਾਂ ਨੂੰ ਜਿਹੜਾ ਕੁਛ ਮਰਜ਼ੀ ਤੁੰਨੀ ਚੱਲੋ। ਬਾਜਰਾ ਆ ਜਿਹੜਾ, ਬਾਜਰੇ ਦੀ ਹੁਣ ਕੰਡ ਦਾ ਵਾ ਤਕਰੀਬਨ ਅਗਲਾ ਕਹਿੰਦਾ ਕੰਡ ਮਾਰ ਕੇ ਪਾਓ, ਪਰ ਕੰਡ ਮਾਰਨੀ ਵੀ ਦੱਸ ਦਿਆ ਕਰੋ ਵੀਰੇ ਨਾਲ ਦੀ ਨਾਲ ਵੀ ਕੰਡ ਤੁਸੀਂ ਮਾਰਨੀ ਕਿਵੇਂ ਆ। ਸ਼ਾਮ ਨੂੰ ਆਪਾਂ ਦਾ ਕੀ ਕਰਦੇ ਆ, ਪੋਟਲੀ ਦੇ ਵਿੱਚ ਯਾਨੀ ਕਿ ਕੱਪੜੇ ਦੇ ਵਿੱਚ ਬਾਜਰਾ ਬੰਨ੍ਹ ਲਈਦਾ, ਠੀਕ ਆ, ਬਾਜਰਾ ਉਹਨੂੰ ਕੱਪੜੇ ਦੇ ਵਿੱਚ ਬੰਨ੍ਹ ਕੇ ਤੇ ਟੱਬ ਵਗੈਰਾ ਦੇ ਵਿੱਚ ਪਾਣੀ ਦੇ ਵਿੱਚ ਰਾਤ ਨੂੰ ਯਾਨੀ ਕਿ ਸ਼ਾਮ ਨੂੰ ਸੱਤ ਅੱਠ ਵਜੇ ਸ਼ਾਮਾਂ ਨੂੰ ਉਦੋਂ ਪਾਣੀ ਦੇ ਵਿੱਚ ਛੱਡ ਦਿਓ ਉਹਨੂੰ, ਤੇ ਵਿੱਚ ਵੀਰੇ ਦੋ ਕੁ ਚਮਚੇ ਨੂਣ ਦੇ ਪਾ ਦਿਓ ਪਾਣੀ ਦੇ, ਠੀਕ ਹੈ। ਇੱਕ ਅੱਧੀ ਵਾਰੀ ਰਾਤ ਨੂੰ ਉਹਨੂੰ ਹਿਲਾ ਦਿਓ, ਮਲ ਜੇ ਦਿਓ ਮਾੜਾ ਮੋਟਾ ਯਾਨੀ ਕਿ, ਤੇ ਉਦੋਂ ਬਾਅਦ ਤੜਕਿਓਂ ਦੋ ਤਿੰਨ ਵਾਰੀ ਪਾਣੀ ਵਿੱਚ ਦੀ ਕੱਢ ਕੇ ਚੰਗੀ ਤਰ੍ਹਾਂ ਮਲ ਕੇ ਤੇ ਤੁਸੀਂ ਸੁਕਾ ਲਓ ਉਹਨੂੰ, ਤੇ ਦੇਖਿਓ ਫਿਰ ਜਾਨਵਰ ਖੁਸ਼ ਹੋ ਕੇ ਖਾਂਦੇ ਤੇ ਨਾਲੇ ਤੁਹਾਨੂੰ ਰਿਜ਼ਲਟ ਵੀ ਪੂਰੀ ਦਊਗੀ ਉਹ ਚੀਜ਼। ਤੇ ਉਹ ਵੀ ਵੱਧ ਤੋਂ ਵੱਧ ਵੀਰੇ ਜੇ ਇੰਨੇ ਕੁ ਪੰਜਾਹ ਕਿੱਲੋ ਦੇ ਵਿੱਚ ਮਿਲਾਉਣਾ, ਢਾਈ ਤਿੰਨ ਕਿੱਲੋ ਤੋਂ ਵੱਧ ਨਾ ਪਾਓ, ਤੁਹਾਡਾ ਦਾਣਾ ਪਰਫੈਕਟ ਬਣੂਗਾ, ਪੂਰਾ ਖੁਸ਼ ਹੋ ਕੇ ਜਾਨਵਰ ਖਾਣਗੇ। ਦਾਣਾ ਇੱਕ ਟਾਈਮ ਪਾਓ, ਮਿਣ ਕੇ ਦਾਣਾ ਪਾਓ ਜਾਨਵਰਾਂ ਨੂੰ, ਕਮਲਿਆਂ ਨੂੰ ਟਰੇਆਂ ਭਰ ਭਰ ਨਾ ਸਿੱਟਿਆ ਕਰੋ, ਫਿਰ ਜਾਨਵਰ ਦਾਣੇ ਨਾਲ ਡੱਕ ਲੈਂਦੇ ਆ, ਪਾਣੀ ਪੀਂਦੇ ਨਹੀਂ ਗੇ ਕਬੂਤਰ ਤੁਹਾਡੇ, ਉਦੋਂ ਬਾਅਦ ਸੋਕੇ 'ਚ ਜਾਂਦੇ ਆ। ਯਾਨੀ ਕਿ ਕਹਿਣ ਤੋਂ ਭਾਵ ਇਹ ਆ ਵੀ ਪਝੱਤਰ ਪਰਸੈਂਟ ਦਾਣਾ, ਪੱਚੀ ਪਰਸੈਂਟ ਜਾਨਵਰ ਪਾਣੀ ਪੀਂਦਾ ਵਾ, ਬਲੱਡ ਵੀ ਪ੍ਰੋਪਰ ਬਣੂਗਾ, ਹੈਲਦੀ ਵੀ ਰਹਿਣਗੇ ਜਾਨਵਰ ਤੇ ਪੱਬਾਂ ਤੇ ਵੀ ਖੜਨਗੇ, ਠੀਕ ਆ। ਤੇ ਬਾਕੀ ਵੀਰੇ ਜੇ ਕੋਈ ਰਹਿ ਗਈ ਹੋਵੇ ਮੇਰੇ ਤੋਂ ਗੱਲ, ਉਹਦੇ ਲਈ ਮਾਫੀ, ਤੇ ਬਾਕੀ ਕੋਈ ਨਾ ਜਿਵੇਂ ਵੀ ਭਰਾਵਾਂ ਦੇ ਅੱਗੇ ਸਵਾਲ ਆਉਣਗੇ ਆਪਾਂ ਜ਼ਰੂਰ ਉਹ ਚੀਜ਼ ਦੱਸਾਂਗੇ ਜਿੰਨਾ ਵੀ ਹੋ ਸਕਦਾ ਵਾ। ਤੇ ਜੇ ਇਹਦੇ ਵਿੱਚ ਵੀ ਵੀਰੇ ਮੇਰੇ ਤੋਂ ਕੋਈ ਮਿਸਟੇਕ ਹੋ ਗਈ ਹੋਵੇ, ਕੋਈ ਬੋਲਦੇ ਤੋਂ ਕੋਈ ਨਾ ਚੀਜ਼ ਸਮਝ ਲੱਗਦੀ ਹੋਵੇ, ਮੇਰਾ ਵੀਰ ਬਣਿਆ ਮੇਰੀ ਵੀਡੀਓ ਤੇ ਹੀ ਥੱਲੇ ਕਮੈਂਟ ਮਾਰ ਦਿਓ, ਆਪਾਂ ਫਿਰ ਤੋਂ ਵੀਰੇ ਆਪਾਂ ਦੱਸ ਦਾਂਗੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਜਿਉਂਦੇ ਵਸਦੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ, ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਵੀਰੇ। ਸਤਿ ਸ੍ਰੀ ਅਕਾਲ।